Jalandhar ਦੇ ਇੱਕ ਨਿੱਜੀ ਇੰਸਟੀਚਿਊਟ ਦੇ ਵਿੱਚ ਝੜਪ ਹੋਣ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਬੇਹੱਦ ਹੈਰਾਨ ਕਰ ਦੇਣ ਵਾਲੀਆਂ ਇਹ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਦੋ ਗੁੱਟ ਆਪਸ ਦੇ ਵਿੱਚ ਝੜਪ ਰਹੇ ਨੇ ਤੇ ਕਾਲਜ ਦੇ ਵਿੱਚ ਭਾਜੜਾਂ ਪਈਆਂ ਹੋਈਆਂ ਨੇ। ਦੱਸਦੀ ਕਿ ਇਸ ਪੂਰੇ ਮਾਮਲੇ ਤੋਂ ਬਾਅਦ ਜੋ ਇੰਸਟੀਚਿਊਟ ਹੈ, ਉਸ ਦੇ ਵੱਲੋਂ ਚੌਦਾਂ ਜੋ ਨੌਜਵਾਨ ਹੈ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ, ਚੌਦਾਂ ਵਿਦਿਆਰਥੀਆਂ ਨੂੰ ਸਸਪੈਂਡ ਕਰ ਦਿੱਤਾ ਗਿਆ। ਦੱਸਦੀ ਕਿ ਜੋ ਇਹ ਪੂਰਾ ਮਾਮਲਾ ਹੈ, ਲੜਕੀਆਂ ਦੇ ਨਾਲ ਛੇੜਛਾੜ ਦਾ ਦੱਸਿਆ ਜਾ ਰਿਹਾ। ਹੋਰ ਜ਼ਿਆਦਾ ਜਾਣਕਾਰੀ ਲੈ ਲੈਂਦੇ ਹਾਂ ਮੇਰੇ ਸਹਿਯੋਗੀ ਸੁਰਿੰਦਰ ਕੋਲੋਂ। ਸੁਰਿੰਦਰ, ਕੀ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਕੋਈ ਕਾਰਵਾਈ ਕੀਤੀ ਜਾ ਰਹੀ ਹੈ?
ਆ ਬਿਲਕੁਲ ਹਰਮਨ, ਜਿੱਦਾਂ ਕਿ ਕੱਲ ਇੱਕ ਗੱਲ ਨੂੰ ਲੈ ਕੇ ਅਹ, ਜਿਹੜਾ ਨਿੱਜੀ ਵਿੱਦਿਅਕ ਅਦਾਰਾ ਹੈਗਾ, ਉੱਥੇ ਦੋ ਗੁੱਟਾਂ ਦੇ ਵਿੱਚ ਆਪਸੀ ਮਤਭੇਦ ਹੋ ਜਾਂਦਾ ਹੈ ਔਰ ਮਤਭੇਦ ਹੌਲੀ ਹੌਲੀ ਵੱਧਦਾ ਵੱਧਦਾ ਲੜਾਈ ਝਗੜੇ ਵੱਧ ਜਾਂਦਾ ਹੈ, ਜਦੋਂ ਕਿ ਉੱਥੇ ਇੱਟਾਂ ਵੱਟੇ ਕੁਰਸੀਆਂ ਤੀਕਰ ਵੀ ਅਹ, ਚੱਲੀਆਂ। ਉਸ ਤੋਂ ਬਾਅਦ ਅਹ, ਜਿਹੜਾ ਅਹ, ਪ- ਵਿੱਦਿਅਕ ਅਦਾਰਾ ਹੈਗਾ, ਉਹਦੇ ਪ੍ਰਬੰਧਕਾਂ ਵੱਲੋਂ ਚੌਦਾਂ ਜਿਹੜੇ ਵਿਦਿਆਰਥੀ ਸੀ ਉਹਨਾਂ ਨੂੰ ਸਸਪੈਂਡ ਕੀਤਾ ਜਾਂਦਾ ਹੈ ਔਰ ਨਾਲ ਦੀ ਨਾਲ ਜਿਹੜੇ ਅੰਦਰ ਸੀਸੀਟੀਵੀ ਲੱਗੇ ਹੈਗੇ ਨੇ ਅ, ਵਿੱਦਿਅਕ ਅਦਾਰੇ ਦੇ ਅੰਦਰ, ਉਹਨਾਂ ਦੀ ਜਾਂਚ ਕੀਤੀ ਜਾ ਰਹੀ ਹੈ ਔਰ ਅ, ਨਾਲ ਦੀ ਨਾਲ ਜਿਹੜੇ D C P law and order Ankur Gupta ਹੈਗੇ, ਉਹਨਾਂ ਵੱਲੋਂ ਵੀ ਅ, ਜਿਹੜੀ ਕਾਰਵਾਈ ਦੀ ਗੱਲ ਕਹੀ ਜਾ ਰਹੀ ਹੈ।
ਜੀ। ਜੀ।
ਉਹ ਕਹਿੰਦੇ ਕਿ ਜਿਹੜੀ ਅ, ਜਿਹਦੀ ਗਲਤੀ ਪਾਈ ਜਾਂਦੀ ਹੈ, ਜਿਹੜਾ ਵੀ ਦੋਸ਼ੀ ਪਾਇਆ ਜਾਂਦਾ ਹੈਗਾ, ਉਹਦੇ ਖਿਲਾਫ ਸਖਤ ਕਾਰਵਾਈ ਕਰ ਅ, ਕੀਤੀ ਜਾਵੇਗੀ। ਨਾਲ ਦੀ ਨਾਲ ਜਿਹੜਾ ਵਿੱਦਿਅਕ ਅਦਾਰਾ ਹੈ, ਉਹ ਉਹਨੂੰ ਉਹਨਾਂ ਨਾਲ ਮਿਲ ਕੇ ਇੱਕ ਕਮੇਟੀ ਬਣਾਈ ਗਈ ਹੈ ਜਿਹੜੀ ਸਾਰੇ ਅ, ਘਟਨਾ ਘਟਨਾ ਦੀ ਅ, ਜਾਣਕਾਰੀ ਲਵੇਗੀ ਅ, ਉਹ ਜੋ ਔਰ ਜੋ ਵੀ ਦੋਸ਼ੀ ਪਾਇਆ ਗਿਆ ਉਹਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਜੀ। ਇਸ ਦੇ ਵਿੱਚ ਚਲਾ ਦਿਓ।
ਹਰਮਨ।
ਜੀ, ਜਾਣਕਾਰੀ ਲਈ ਧੰਨਵਾਦ। ਤਾਂ ਦੱਸਦੀ ਕਿ ਜਲੰਧਰ ਦੀਆਂ ਇਹ ਤਸਵੀਰਾਂ ਨੇ, ਇੱਕ ਨਿੱਜੀ ਅਦਾਰੇ ਦੀਆਂ ਇਹ ਤਸਵੀਰਾਂ ਨੇ, ਜਿੱਥੇ ਵਿਦਿਆਰਥੀਆਂ ਦੇ ਵਿਚਕਾਰ ਝੜਪ ਹੋ ਗਈ। ਬੇਹੱਦ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਹੈ। ਨੌਜਵਾਨਾਂ ਦੇ ਵੱਲੋਂ ਇੱਕ ਦੂਜੇ ਦੇ ਉੱਤੇ ਡੰਡੇ ਸੋਟੇ, ਕੁਰਸੀਆਂ ਤੱਕ ਚਲਾਈਆਂ ਜਾ ਰਹੀਆਂ ਨੇ। ਕਾਲਜ ਦੇ ਵਿੱਚ ਮਾਹੌਲ ਪੂਰਾ ਤਣਾਅ ਤਣਾਅਪੂਰਵਕ ਬਣਿਆ ਹੋਇਆ ਹੈ, ਪੂਰਾ ਗਰਮਾਇਆ ਹੋਇਆ ਹੈ। ਸੋ ਜੋ ਬਾਕੀ ਵਿਦਿਆਰਥੀ ਵੀ ਹੈ, ਭੱਜਦੇ ਦੌੜਦੇ ਦਿਖਾਈ ਦੇ ਰਹੇ ਨੇ। ਦੱਸਦੀ ਕਿ ਇਸ ਤੋਂ ਬਾਅਦ ਇੰਸਟੀਚਿਊਟ ਦੇ ਵੱਲੋਂ ਕਾਰਵਾਈ ਕਰਦੇ ਹੋਏ ਜੋ ਚੌਦਾਂ ਵਿਦਿਆਰਥੀ ਸਸਪੈਂਡ ਕਰ ਦਿੱਤੇ ਗਏ ਨੇ, ਉੱਥੇ ਹੀ ਪੁਲਿਸ ਦੇ ਵੱਲੋਂ ਵੀ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ। ਸੀਸੀਟੀਵੀ ਫੁਟੇਜ ਖੰਗਾਲੀ ਜਾ ਰਹੀ ਹੈ ਤੇ ਕਿਹਾ ਜਾ ਰਿਹਾ ਕਿ ਜੋ ਵੀ ਬਣਦੀ ਕਾਰਵਾਈ ਹੋਵੇਗੀ, ਇਹਨਾਂ ਵਿਦਿਆਰਥੀਆਂ ਦੇ ਉੱਤੇ ਕੀਤੀ ਜਾਵੇਗੀ। ਪੁਲਿਸ ਅਧਿਕਾਰੀ ਨੇ ਹੋਰ ਕੀ ਕੁਝ ਕਿਹਾ, ਉਹ ਵੀ ਸੁਣਾ ਦਿੰਦੇ ਆ।
ਇੱਕ ਇਸ਼ੂ ਸਾਡੇ ਧਿਆਨ ਦੇ ਵਿੱਚ ਆਇਆ ਸੀ। ਅ, ਸਦਰ ਥਾਣੇ ਦੇ ਵਿੱਚ ਸਿਟੀ ਇੰਸਟੀਚਿਊਟ ਪੈਂਦਾ ਹੈਗਾ, ਉਹਦੇ ਵਿੱਚ ਦੋ ਗਰੁੱਪਸ ਦੇ ਵਿੱਚ ਕੋਈ ਕਹਾ ਸੁਣੀ ਹੋਈ ਸੀ, ਮਿਸਅੰਡਰਸਟੈਂਡਿੰਗ ਸੀ, ਜਿਸ ਤੋਂ ਬਾਅਦ ਮਾਈਨਰ ਬਰੋਲ ਹੋਈ ਅ, ਤੇ ਉਸ ਤੋਂ ਬਾਅਦ ਅੱਜ ਦੋਵੇਂ ਧਿਰਾਂ ਨੂੰ ਬਿਠਾ ਕੇ ਪੁਲਿਸ ਵੱਲੋਂ ਤੇ ਐਡਮਿਨਿਸਟ੍ਰੇਸ਼ਨ ਵੱਲੋਂ ਕਾਉਂਸਲ ਕੀਤਾ ਗਿਆ ਤੇ ਐਡਮਿਨਿਸਟ੍ਰੇਸ਼ਨ ਨੇ ਇੱਕ ਇੰਟਰਨਲ ਕਮੇਟੀ ਬਿਠਾ ਦਿੱਤੀ ਹੈਗੀ ਹੈ, ਜਿਹੜੀ ਸਾਰੇ ਮਸਲੇ ਨੂੰ ਚੈੱਕ ਕਰਕੇ, ਸੀਸੀਟੀਵੀ ਫੁਟੇਜ ਵਗੈਰਾ ਚੈੱਕ ਕਰਕੇ ਜਿਹੜੀ ਵੀ ਬਣਦੀ ਕਾਰਵਾਈ ਹੋਈ ਦੋਸ਼ੀਆਂ ਦੇ ਖਿਲਾਫ, ਉਹ ਕੀਤੀ ਜਾਵੇਗੀ।
All World Open Challenge, seventeen time gold medalist R K ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ ਚ ਸਮਾਧਾਨ। Free, free, free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤਿਰਾਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਚੱਤਰ, ਪਤਾ ਪੰਜਾਬ।